ਆਜ਼ਾਦੀ ਦੀ 78ਵੀਂ ਸਾਲਗਿਰਾ ਦੇ ਮੌਕੇ ਤੇ ਲੀਗਲ ਐਕਸ਼ਨ ਏਡ ਦੇ ਵੱਲੋਂ ਭਾਰਤ ਮਾਤਾ ਦੇ ਮਹਾਨ ਸਪੂਤਾਂ, ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਵਿੱਚ ਆਪਣੀ ਜਾਨ ਦੀ ਕੁਰਬਾਨੀ ਦੀ ਪਰਵਾਹ ਨਾ ਕਰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਿਹਾ। ਇਸ ਸੰਬੰਧੀ ਹੋਰ ਵਧੇਰੇ ਜਾਣਕਾਰੀ ਦਿੰਦਿਆਂ ਲੀਗਲ ਐਕਸ਼ਨ ਏਡ ਦੇ ਕੌਮੀ ਪ੍ਰਧਾਨ ਸ਼ਰਤ ਵਸ਼ਿਸ਼ਟ ਨੇ ਦੱਸਿਆ ਕਿ ਉਹਨਾਂ ਦੀ ਅਗਵਾਈ ਵਿੱਚ ਕੌਮਾਂਤਰੀ ਸਰਹੱਦ ਤੇ ਸਥਿਤ ਪੁਲ ਕੰਜਰੀ, ਪਿੰਡ ਧਨੋਏ ਖੁਰਦ ਵਿਖੇ ਸਥਾਪਿਤ ਸ਼ਹੀਦੀ ਯਾਦਗਾਰ ਤੇ ਬ੍ਰਿਗੇਡੀਅਰ CS Pandey, 54 brigade officer ਤੇ ਲੀਗਲ ਐਕਸ਼ਨ ਏਡ ਦੇ ਮੈਂਬਰਾਂ ਦੇ ਵੱਲੋਂ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਕਰਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਜ਼ਿਕਰਯੋਗ ਹੈ ਕਿ 1971 ਦੀ ਭਾਰਤ ਪਾਕ ਜੰਗ ਦੇ ਦੌਰਾਨ ਪੁਲ ਕੰਜਰੀ ਅਤੇ ਪਿੰਡ ਦੀ ਰੱਖਿਆ ਕਰਦੇ ਹੋਏ ਸਿੱਖ ਰੈਜੀਮੈਂਟ ਦੇ ਲਾਂਸ ਨਾਇਕ ਸ਼ਿੰਗਾਰਾ ਸਿੰਘ ਨੇ ਆਪਣੇ ਸਾਥੀਆਂ ਸਮੇਤ ਦੁਸ਼ਮਣ ਦੀਆਂ ਫੌਜਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦੀ ਦਾ ਜਾਮ ਪੀਤਾ ਸੀ। ਇਸ ਮੌਕੇ ਐਡਵੋਕੇਟ ਸੰਜੀਤ ਸਿੰਘ, ਪੂਨਮ ਸ਼ਰਮਾ, ਸਚਿਨ ਭਾਟੀਆ, ਰਿਸ਼ੀ ਸ਼ਰਮਾ, ਮੁਹੰਮਦ ਇਰਸ਼ਾਦ ਸ਼ਾਹ, ਮੁਹੰਮਦ ਇਸਲਾਮ ਸ਼ਾਹ, ਮੁਹੰਮਦ ਅਰਸਲਾਨ, ਲਵ ਮਹਾਜਨ, ਸ਼ਿਵ ਕੁਮਾਰ, ਪ੍ਰਵੀਨ ਕੋਚਰ, ਸੰਤੋਖ ਸਿੰਘ, ਬਲਜੀਤ ਸਿੰਘ, ਸੂਰਜ ਬੇਰੀ ਆਦਿ ਸਮੇਤ ਕਈ ਲੋਕ ਮੌਜੂਦ ਸਨ।
लीगल एक्शन एड की ओर से हम लोगों ने अपने 78वें आज़ादी महोत्सव पर यहाँ पुल कंजरी में जो हमारा शहीदी स्मारक बना है, जो कि हमारे लांस नायक श्री शंगारा सिंह जी, जिन्होंने 1971 की लड़ाई में धनोआ पुल में अपना और अपने साथियों का बलिदान देके ये कंजरी पुल को बचाया और सारे गांव की रक्षा की, उनकी याद में ये स्मारक बना है। हम हर साल यहाँ पे आके अपनी टीम के साथ इन महान वीरों को श्रद्धांजलि देते हैं और इन वीरों को नमन करते हैं, जिनकी बदौलत आज हम अपने घरों में आराम से बैठे हैं। मैं अपने शहरवासियों को 78वें आज़ादी दिवस पर बधाई देता हूँ। धन्यवाद।
ਠੀਕ ਹੈ। ਜੈ ਜਵਾਨ, ਜੈ ਕਿਸਾਨ। ਅੱਜ ਅਸੀਂ 15 ਅਗਸਤ ਦੇ ਉਪਲਕਸ਼ ਵਿੱਚ ਸ਼੍ਰੀ ਸ਼ਰਤ ਵਸ਼ਿਸ਼ਟ ਜੀ ਦੀ ਅਗਵਾਈ ਦੇ ਹੇਠ ਅਸੀਂ ਅੱਜ ਲਾਂਸ ਨਾਇਕ ਸ਼ਿੰਗਾਰਾ ਸਿੰਘ ਜੀ ਦੀ ਸ਼ਹਾਦਤ ਨੂੰ ਅਸੀਂ ਪ੍ਰਣਾਮ ਕਰਨ ਆਏ ਹਾਂ ਤੇ ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਤੇ ਅਸੀਂ ਉਹਨਾਂ ਨੂੰ ਨਮਨ ਕੀਤਾ ਹੈ ਅੱਜ ਦੇ ਦਿਨ। ਤੇ ਪਲੱਸ ਜਿਹੜੀ ਸਾਡੀ ਬਾਰਡਰਾਂ ਤੇ ਜਿਹੜੀ ਫੌਜ ਖੜ੍ਹੀ ਹੈ, ਉਹਨਾਂ ਦੀ ਜਿਹੜੀ ਸੈਕਰੀਫਾਈਸਿਸ ਹੈ, ਉਸ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ ਅੱਜ ਦੇ ਦਿਨ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਇਹਨਾਂ ਦਾ ਕਿੰਨਾ ਕੁ ਯੋਗਦਾਨ ਹੁੰਦਾ ਹੈ ਸਾਡੀ ਲਾਈਫ ਦੇ ਵਿੱਚ। ਅਸੀਂ ਅੱਜ ਸੇਫ ਹੈਗੇ ਹਾਂ ਤੇ ਇਹਨਾਂ ਦੇ ਕਾਰਨ ਹੈਗੇ ਹਾਂ ਜੀ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਸਰ?
ਸਰ, ਇਹੀ ਦੇਣਾ ਚਾਹੁੰਦੇ ਹਾਂ ਕਿ ਸਰ, ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ sir, irrespective of any religion, creed, colour। ਤੇ ਇਹ ਜਿਹੜੇ ਸਾਡੇ ਸੋਲਜਰਸ ਹੈਗੇ ਆ, ਇਹ ਸਾਡੇ ਵਾਸਤੇ ਬਹੁਤ ਵੱਡੀ ਐਗਜ਼ਾਮਪਲ ਹੈ ਸਰ। ਉਹ ਕਿਸੇ ਜਦੋਂ ਬਾਰਡਰ ਤੇ ਲੜਦੇ ਨੇ, ਉਦੋਂ ਇਹ ਨਹੀਂ ਦੇਖਦੇ ਕਿ ਅਸੀਂ ਕਿਸ ਰਿਲੀਜਨ ਦੀ ਰੱਖਿਆ ਕਰ ਰਹੇ ਹਾਂ ਜਾਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਉਹਨਾਂ ਨੇ ਦੇਸ਼ ਦੀ ਸੇਵਾ ਕਰਨੀ ਹੈ ਸਰ। ਉਹ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਸਰ। ਉਹ ਸਿੱਖਿਆ ਨੂੰ ਅਸੀਂ ਯਾਦ ਰੱਖਦੇ ਹਾਂ ਤੇ ਅੱਗੇ ਅਸੀਂ ਵੀ, ਸਾਡੀ ਜਿਹੜੀ ਲੀਗਲ ਐਕਸ਼ਨ ਏਡ ਹੈ ਸਰ, ਉਹ ਇਹੀ ਆਪਣਾ ਸੁਸਾਇਟੀ ਨੂੰ ਦੱਸਣਾ ਚਾਹੁੰਦੀ ਹੈ ਕਿ ਇਹ ਜਿਹੜੀ ਸ਼ਹਾਦਤ ਹੈ, ਉਹ ਬਹੁਤ ਵੱਡੀ ਸ਼ਹਾਦਤ ਹੈ ਤੇ ਇਸ ਨੂੰ ਯਾਦ ਰੱਖਣਾ ਚਾਹੀਦਾ ਸਰ। ਧੰਨਵਾਦ ਜੀ।